ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਿਤ ਸਮੁੰਦ ਸਾਗਰ ਨੀਰ ਭਰਿਆ, ਕੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਬਗੈ ਖਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਤਤ ਕਹਿੰਦੇ ਐ ਸੰਸਕ੍ਰਿਤ ਦਾ ਸ਼ਬਦ ਹੈ ਤਤਵ, ਤਤ ਜਿਹਦਾ ਨਿਚੋੜ ਕੱਢਿਆ ਜਾਵੇ। ਨਿਚੋੜ ਕੱਢਿਆ ਜਾਂਦਾ ਵਿਚਾਰ ਦੇ ਨਾਲ, ਗਿਆਨ ਦੇ ਨਾਲ, ਸਮਝ ਦੇ ਨਾਲ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਕੱਲਾ ਰੱਬ ਦੇ ਦਰ ਤੇ ਤੁਰਿਆ ਤੈਨੂੰ ਤਤ ਨਹੀਂ ਚਾਹੀਦਾ। ਹਰ ਇੱਕ ਚੀਜ਼ ਖਾਣ ਲੱਗਿਆਂ, ਪਹਿਨਣ ਲੱਗਿਆਂ, ਦੁਨੀਆ ਦੇ ਅੰਦਰ ਵਿਚਰਨ ਲੱਗਿਆ, ਤੈਨੂੰ ਹਰ ਇੱਕ ਚੀਜ਼ ਦਾ ਤੱਤ ਜ਼ਰੂਰੀ ਹੈ ਤੇਰੇ ਲਈ, ਉਹਨੂੰ ਜਾਣਨਾ ਤੇਰੇ ਲਈ ਬੜਾ ਜ਼ਰੂਰੀ ਹੈ। ਅਤੇ ਜੇ ਬੇਸਮਝੀ ਦੇ ਵਿੱਚ ਹੋਇਆ, ਤੇਰਾ ਖਾਣ ਵਾਲਾ, ਤੇਰਾ ਪੀਣ ਵਾਲਾ ਇਹ ਤੈਨੂੰ ਨਰਕ ਦੇ ਕੰਢੇ 'ਤੇ ਖੜ੍ਹਾ ਕਰ ਦੇਗਾ। ਅੱਜ ਕਲਯੁੱਗ ਵਿਆਪਦਾ ਪਿਆ, ਇਹਨੂੰ ਪਤਾ ਹੈ ਕਿ ਆ ਮੇਰੇ ਸਿਹਤ ਦੇ ਲਈ ਹਾਨੀਕਾਰਕ ਹੈ, ਪੀਵੇਗਾ, ਮੇਰੀ ਸਿਹਤ ਦੇ ਲਈ ਹਾਨੀਕਾਰਕ ਹੈ, ਖਾਵੇਗਾ।
ਸਤਿਗੁਰੂ ਕਹਿੰਦੇ ਨੇ ਜਾਣ, ਪਰ ਬਦਕਿਸਮਤੀ ਜਾਣਦਾ ਨਾ, ਉੱਤੇ ਚਿੱਟ ਲੱਗੀ ਹੁੰਦੀ ਹੈ ਕਿ ਸਿਹਤ ਲਈ ਹਾਨੀ ਕਰਕੇ, ਜੇ ਫੇਰ ਵੀ ਖਾ ਪੀ ਰਿਹਾ ਨਾ, ਤਾਂ ਸਤਿਗੁਰੂ ਕਹਿੰਦੇ ਨੇ ਭਾਈ ਫਿਰ ਤੂੰ ਤਾਂ ਤੱਤ ਤੋਂ ਕੋਹਾਂ ਦੂਰ ਹੈ, ਤੂੰ ਜਾਣਦਾ ਜ਼ਰੂਰ ਹੈ ਤੇ ਤੱਤ ਦਾ ਨਹੀਂ ਤੈਨੂੰ ਪਤਾ। ਸਤਿਗੁਰੂ ਜੇ ਰੱਬ ਦੇ ਦਰ 'ਤੇ ਜੁੜਨ ਲੱਗੇ ਆ ਤੱਤ ਦੀ ਗੱਲ ਕਰਦੇ ਨੇ, ਦੁਨੀਆ ਦੇ ਵਿੱਚ ਹਰ ਇੱਕ ਤੱਤ ਦੀ ਗੱਲ ਕਰਦੇ ਨੇ। ਬੋਲਣ ਲੱਗੇ ਆ ਤੇਰਾ ਤੱਤ ਜ਼ਰੂਰੀ ਹੈ, ਹਰ ਇੱਕ ਐਂਗਲ 'ਤੇ ਸਤਿਗੁਰੂ ਕਹਿੰਦੇ ਨੇ ਤੱਤ ਨੂੰ ਆਪਣੇ ਨੂੰ ਬਰਕਰਾਰ ਰੱਖ। ਜਿਹੜਾ ਤੱਤ ਦੇ ਨਾਲ ਚੱਲਦਾ, ਤੱਤ ਭਾਵ ਵਿਚਾਰ ਦੇ ਨਾਲ ਚੱਲਦਾ, ਸਮਝ ਦੇ ਨਾਲ ਚੱਲਦਾ, ਕਹੈ ਜਨ ਸਾਚਾ, ਉਸੇ ਇਨਸਾਨ ਨੂੰ ਦੁਨੀਆ ਦੇ ਵਿੱਚ ਸੱਚਾ ਕਿਹਾ ਜਾ ਸਕਦਾ ਹੈ। ਕਿਉਂਕਿ ਜਿਹਦਾ ਬੋਲਣ ਦਾ ਤਰੀਕਾ ਸਹੀ ਨਹੀਂ ਹੈ ਅਤੇ ਜਿਹੜਾ ਪੈਰ ਪੈਰ 'ਤੇ ਇਨਸਾਨ ਬਦਲ ਜਾਂਦਾ ਹੈ, ਜਿਹੜਾ ਸੱਚਾ ਨਹੀਂ ਹੈ ਉਹਨੂੰ ਕਿਹੜਾ ਸੱਚਾ ਕਹੇਗਾ। ਜਿਹੜਾ ਸੱਚ ਅਤੇ ਸੱਤ ਰੱਬ ਦੇ ਆਸਰੇ 'ਤੇ ਜਾਂ ਰੱਬ ਦੇ ਹੁਕਮ ਰਜ਼ਾ ਦੇ ਵਿੱਚ ਚੱਲਦਾ ਹੈ, ਸਤਿਗੁਰੂ ਕਹਿੰਦੇ ਨੇ ਉਹ ਇਨਸਾਨ ਦੁਨੀਆ ਦੇ ਵਿੱਚ ਸੱਚਾ ਹੈ। ਅਤੇ ਜਨਮ ਮਰੈ ਸੋ ਕਾਚੋ ਕਾਚਾ। ਇੱਕ ਤਾਂ ਰੱਬ ਦੇ ਦਰ 'ਤੇ ਪ੍ਰਵਾਨ ਹੋ ਰਹੇ ਹੈ, ਰੱਬ ਦੀ ਰਜ਼ਾ ਦੇ ਵਿੱਚ ਚੱਲ ਕੇ ਖਾਣ ਲੱਗੇ ਆ, ਸਤਿਗੁਰੂ ਕਹਿੰਦੇ ਇਹਨੂੰ ਤੱਤ ਜਾਣ, ਤੇਰੀ ਸਿਹਤ ਲਈ ਇਹਨੇ ਐਨਰਜੀ ਬਣਨਾ ਜਾਂ ਤੇਰੇ ਸਰੀਰ ਨੂੰ ਨਾਸ ਕਰਨਾ ਇਹਨੇ। ਖਾਣ ਲੱਗੇ ਆ, ਪੀਣ ਲੱਗੇ ਆ, ਹਰ ਇੱਕ ਚੀਜ਼ ਤੋਂ ਸਤਿਗੁਰੂ ਕਹਿੰਦੇ ਨੇ ਤੱਤ ਤੱਕ ਪਹੁੰਚ। ਇੱਕ ਜਾਣਦਾ ਹਰ ਇੱਕ ਚੀਜ਼ ਨੂੰ, ਅਤੇ ਦੂਸਰਾ ਹੈ, ਦੂਜਾ ਪਹਿਲੂ ਹੈ ਇਨਸਾਨ ਦਾ ਕਿ ਦੂਸਰੇ ਉਹ ਲੋਕ ਨੇ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ, ਬਸ ਖਾਇਆ ਐਸ਼ੋ ਆਰਾਮ ਦੀ ਜ਼ਿੰਦਗੀ, ਐਸ਼ ਪ੍ਰਸਤੀ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਦਿੰਦੇ ਨੇ। ਸਤਿਗੁਰੂ ਕਹਿੰਦੇ ਨੇ ਜਨਮ ਮਰੈ ਸੋ ਕਾਚੋ ਕਾਚਾ। ਕੱਚਾ ਰੱਬ ਨੇ ਤਾਂ ਕਿਹਾ ਸੀ ਕਿ ਤੂੰ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਤੈਨੂੰ ਦੁਨੀਆ 'ਤੇ ਘੱਲਿਆ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ। ਬੜੇ ਯੁੱਗਾਂ ਤੋਂ ਸਤਿਗੁਰਾਂ ਨੇ ਤੇਰੇ 'ਤੇ ਤਰਸ ਕੀਤਾ, ਤੈਨੂੰ ਮਨੁੱਖਾ ਦੇਹੀ ਦਿੱਤੀ, ਪਰ ਸਤਿਗੁਰੂ ਕਹਿੰਦੇ ਬਦਕਿਸਮਤੀ ਇਨਸਾਨ ਦੀ, ਜਨਮ ਮਰੈ ਸੋ ਕਾਚੋ ਕਾਚਾ। ਕਿਸੇ ਵੀ ਐਂਗਲ 'ਤੇ ਇਨਸਾਨ ਪੱਕਾ ਨਹੀਂ ਰਿਹਾ, ਨਾ ਬੋਲਣ ਕਰਕੇ, ਵੇਖਣ ਕਰਕੇ, ਸੁਣਨ ਕਰਕੇ, ਕਿਸੇ ਵੀ ਧਰਮ ਦੇ ਵਿੱਚ ਚੱਲਣ ਕਰਕੇ ਵੀ ਪੱਕਾ ਨਹੀਂ ਹੈ ਇਨਸਾਨ। ਜਦੋਂ ਇਨਸਾਨ ਕੱਚਾ ਹੈ, ਸਤਿਗੁਰੂ ਕਹਿੰਦੇ ਨੇ ਜੇ ਰੱਬ ਦੇ ਦਰ 'ਤੇ ਸੱਚੇ ਨੂੰ ਸਜਦੇ ਕਰਦੇ ਨੇ ਤਾਂ ਕੱਚੇ ਇਨਸਾਨ ਨੂੰ ਵੀ ਲਾਹਨਤਾਂ ਪੈਂਦੀਆਂ ਨੇ, ਅਤੇ ਲਾਹਨਤ ਇੱਦਾਂ ਦੀ ਪੈਂਦੀ ਹੈ। ਸਤਿਗੁਰੂ ਕਹਿੰਦੇ ਆਵਾ ਗਵਨ ਮਿਟੈ ਪ੍ਰਭ ਸੇਵ। ਇੱਕ ਪਿਆਰੇ ਦਾ ਆਵਾ ਗਵਨ ਦਾ ਚੱਕਰ ਮਿਟਦਾ ਪਿਆ, ਆਵਾ ਆਉਣਾ ਜਾਣਾ ਮਤਲਬ ਜਨਮ ਅਤੇ ਮਰਨ ਚੁਰਾਸੀ ਦਾ ਗੇੜ ਕੱਟਿਆ ਜਾ ਰਿਹਾ, ਉਹ ਕੱਟਿਆ ਜਾ ਰਿਹਾ ਪ੍ਰਭੂ ਦੀ ਸੇਵ ਦੇ ਵਿੱਚ। ਭਾਵ ਕਿ ਸੇਵਾ ਕਰਨੀ ਹੈ ਰੱਬ ਦੀ ਅਨੇਕਾਂ ਤਰੀਕਿਆਂ ਦੇ ਨਾਲ ਕੀਤੀ ਜਾਂਦੀ ਹੈ। ਇਸ ਜ਼ਬਾਨ ਦੇ ਨਾਲ, ਨੇਤਰਾਂ ਦੇ ਨਾਲ, ਕੰਨਾਂ ਦੇ ਨਾਲ, ਸਾਡੇ ਹਰ ਇੱਕ ਪਹਿਲੂ ਜਿਹੜਾ ਰੱਬ ਨੇ ਸਾਨੂੰ ਸਰੀਰ ਦਿੱਤਾ, ਇਹਦੇ ਨਾਲ ਰੱਬ ਦੀ ਖਿਦਮਤ ਕੀਤੀ ਜਾਂਦੀ ਹੈ।
ਜਿਹੜਾ ਅਸੀਂ ਆਪਣੇ ਹੱਥਾਂ ਦੇ ਨਾਲ, ਹਾਲਾਂਕਿ ਮਾਇਆ ਦਾ ਸਤਿਗੁਰੂ ਕਹਿੰਦੇ ਨੇ ਇਹ ਤਾਂ ਰੱਬ ਨੇ ਦਿੱਤੀ ਹੋਈ ਹੈ, ਸਰੀਰ ਵੀ ਰੱਬ ਨੇ ਦਿੱਤਾ, ਪਰ ਅਸੀਂ ਜੋ ਸਰੀਰ ਦੇ ਨਾਲ ਕਰਦੇ ਹਾਂ, ਸਤਿਗੁਰੂ ਕਹਿੰਦੇ ਰੱਬ ਦੀ ਸੇਵਾ ਹੈ, ਪਰਮਾਤਮਾ ਦੀ ਸੇਵਾ ਹੈ। ਜੇ ਤੇਰੇ ਕੋਲ ਕੁਝ ਹੈ ਤੂੰ ਖਿਦਮਤ ਕਰਦਾ ਪਿਆ ਲੋਕਾਂ ਦੀ, ਮੁਫਲਸਾਂ ਦੀ, ਜਿਹੜੇ ਗੁਰਬਤ ਦੇ ਵਿੱਚ ਜੀ ਰਹੇ ਨੇ, ਗਰੀਬੀ ਦੇ ਵਿੱਚ, ਉਹਨਾਂ ਦੀ ਤੂੰ ਹੈਲਪ ਕਰਦਾ ਪਿਆ, ਸਤਿਗੁਰੂ ਕਹਿੰਦੇ ਤੇਰੀ ਉਹ ਸੇਵਾ ਪ੍ਰਵਾਨ ਹੈ। ਹੁਣ ਰੱਬ ਦੀ ਸੇਵਾ ਕੀ ਹੋ ਸਕਦੀ ਹੈ? ਰੱਬ ਨੇ ਥੋੜ੍ਹਾ ਕਹਿਣਾ ਤੂੰ ਆਰਤੀਆਂ ਕਰ, ਤੂੰ ਪੂਜਾ ਕਰ, ਜਾਂ ਇੱਦਾਂ ਕਰ। ਰੱਬ ਨੂੰ ਕਿਵੇਂ ਰਿਝਾਇਆ ਜਾ ਸਕਦਾ ਜਿਹੜਾ ਬ੍ਰਹਿਮੰਡ ਦਾ ਮਾਲਕ ਹੈ ਪਰਮਾਤਮਾ, ਤਾਂ ਉਸ ਅਸੀਂ ਇੱਕ ਥਾਲੀ ਦੇ ਵਿੱਚ ਕਿਵੇਂ ਆਰਤੀ ਕਰ ਸਕਦੇ ਹਾਂ ਉਹਦੀ? ਇੱਕ ਦੀਵੇ ਦੇ ਨਾਲ ਉਹਨੂੰ ਕਿਵੇਂ ਰਿਝਾ ਸਕਦੇ ਹਾਂ? ਇਤਨਾ ਵੱਡਾ ਬ੍ਰਹਿਮੰਡ ਪਰਮਾਤਮਾ ਦਾ, ਗ੍ਰਹਿ ਨਛੱਤਰ ਤਾਰੇ ਸਾਰੇ ਉਹਨੂੰ ਸਜਦੇ ਕਰਦੇ ਨੇ, ਅਸੀਂ ਕਿਵੇਂ ਰਿਝਾ ਲਾਂਗੇ? ਹਾਂ, ਸਾਡਾ ਰਿਝਾਉਣਾ ਇਹ ਹੋ ਸਕਦਾ ਕਿ ਪੂਰੇ ਬ੍ਰਹਿਮੰਡ ਦੇ ਨਾਲ ਪ੍ਰੇਮ ਦੇ ਵਿੱਚ ਵਿਚਰਨਾ। ਤਾਂ ਸਤਿਗੁਰੂ ਕਹਿ ਰਹੇ ਨੇ ਕਿ ਆਵਾ ਗਵਨ ਮਿਟੈ ਪ੍ਰਭ ਸੇਵ, ਆਵਾ ਗੌਣ ਤੇਰਾ ਮਿਟ ਜੇਗਾ ਪਿਆਰਿਆ ਜਦੋਂ ਪਰਮਾਤਮਾ ਦੀ ਸੇਵ ਕਰੇਗਾ। ਸੇਵਾ ਹੋ ਸਕਦੀ ਹੈ ਆਪ ਤਿਆਗ ਸ਼ਰਨ ਗੁਰਦੇਵ। ਸੇਵਾ ਵੀ ਕੋਈ ਪ੍ਰਵਾਨ ਹੈ ਜਿਹੜਾ ਇਨਸਾਨ ਆਪਣੇ ਆਪ ਨੂੰ ਤਿਆਗ ਜੇ ਦਾਨ ਕਰਦਾ ਵੀ ਹੈ। ਇਸ ਤਰ੍ਹਾਂ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮਾਇਆ ਤਜੀ ਤਉ ਕਿਆ ਭਇਆ, ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਕੀ ਹੋਇਆ ਜੇ ਤੂੰ ਮਾਇਆ ਦਾ ਤਿਆਗ ਕਰ ਦਿੱਤਾ? ਕੀ ਹੋਇਆ ਜੇ ਤੂੰ ਘਰ ਪਰਿਵਾਰ ਛੱਡ ਦਿੱਤਾ? ਕੀ ਹੋਇਆ ਜੇ ਤੂੰ ਆਪਣੇ ਹਿਸਾਬ ਦੇ ਨਾਲ ਸਭ ਕੁਝ ਛੱਡ ਦਿੱਤਾ? ਪਰ ਜਿੱਥੇ ਜਾ ਕੇ ਵੀ ਤੇਰੀ ਮੈਂ ਚੱਲਦੀ ਹੈ, ਮਹਿਲਾਂ ਵਰਗਾ ਮਕਾਨ ਛੱਡ ਕੇ ਚਲਿਆ ਗਿਆ, ਅਤੇ ਜਿੱਥੇ ਜੰਗਲਾਂ ਦੇ ਵਿੱਚ ਪਹਿਲਾਂ ਸਮਾਂ ਸੀ, ਹੁਣ ਉਸ ਸਮੇਂ ਦੀ ਗੱਲ ਕਰਦੇ ਆ ਕਬੀਰ ਜੀ, ਤੂੰ ਸਭ ਕੁਝ ਛੱਡਿਆ ਅਤੇ ਜੇ ਤੂੰ ਉੱਥੇ ਜਾ ਕੇ ਵੀ ਜੇ ਤੈਨੂੰ ਕੋਈ ਮਿਲਦਾ ਪਿਆ, ਤੂੰ ਜਤਾ ਰਿਹਾ ਮੇਰੇ ਇਤਨਾ ਵੱਡਾ ਮਹਿਲ ਸੀ, ਮੇਰੇ ਕੋਲ ਇਤਨੀ ਮਾਇਆ ਸੀ, ਮੇਰੇ ਇਤਨੇ ਵੱਡੇ ਰੁਤਬੇ ਸੀ, ਮੈਂ ਉਹ ਛੱਡ ਕੇ ਆਇਆ। ਕਬੀਰ ਜੀ ਕਹਿੰਦੇ ਤੂੰ ਛੱਡਿਆ ਨਹੀਂ ਹੈ, ਉਹ ਤਾਂ ਤੈਨੂੰ ਚਿੰਬੜਿਆ ਹੋਇਆ। ਮਾਇਆ ਤਜੀ ਤੋ ਕਿਆ ਪਿਆ, ਮਾਇਆ ਤਾਂ ਛੱਡ ਦਿੱਤੀ ਕੋਈ ਗੱਲ ਨਹੀਂ, ਪਰ ਮਾਨ ਤਜਿਆ ਨਹੀਂ ਦਾ। ਮਾਨ ਤਾਂ ਆਪਣੀ ਹੈਂਕੜ ਤਾਂ ਛੱਡੀ ਨਹੀਂ ਹੈ, ਉਹ ਤਾਂ ਤੇਰੇ ਨਾਲ ਚੱਲਦੀ ਹੈ, ਤੇਰੀ ਈਗੋ ਤਾਂ ਤੇਰੇ ਨਾਲ ਚੱਲਦੀ ਹੈ, ਉਹ ਤੇਰੀ ਡਬਲ ਹੋ ਗਈ ਹੈ। ਮੈਂ ਮੈਂ ਮੇਰੀ ਮੇਰੀ ਕਰਦੇ ਜਨਮ ਗਿਆ। ਕਿਤੇ ਰੱਬ ਦੀ ਬੰਦਗੀ ਕਰਨ ਚੱਲਿਆ ਸੀ, ਰੱਬ ਨੂੰ ਰਿਝਾਉਣ ਚੱਲਿਆ ਸੀ, ਉੱਥੇ ਵੀ ਇਹਦੀ ਇਨਸਾਨ ਦੀ ਮੈਂ ਚੱਲਦੀ ਹੈ ਕਿ ਮੈਂ ਕਰਦਾ ਪਿਆ, ਮੇਰੇ ਕੋਲ ਆਹ ਹੈ। ਪਰ ਸਤਿਗੁਰੂ ਕਹਿੰਦੇ ਨੇ ਆਪ ਤਿਆਗ ਸ਼ਰਨ ਗੁਰਦੇਵ, ਆਪਣੇ ਆਪ ਨੂੰ ਤਿਆਗਣਾ ਪੈਂਦਾ। ਕਿਵੇਂ ਤਿਆਗਿਆ ਜਾਂਦਾ ਆਪਣੇ ਆਪ ਨੂੰ? ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਗੁਰੂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਪੈਂਦਾ। ਗੁਰੂ ਦਾ ਮਾਰਗ ਸਤਿਗੁਰੂ ਕਹਿੰਦੇ ਨੇ ਇਹ ਹੈ ਭਾਈ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲੇ।
ਮਾਰਗ ਤਾਂ ਬੜਾ ਬਿਖਮ ਹੈ, ਔਖਾ ਹੈ, ਪਰ ਚਾਲ ਨਿਰਾਲੀ ਉਹਨਾਂ ਦੀ ਜਿਹੜੇ ਰੱਬ ਦੇ ਪਿਆਰੇ ਨੇ। ਹੁਣ ਚਾਲ ਨਿਰਾਲੀ ਇਹਦੇ ਕਰਕੇ ਹੈ ਕਿਉਂਕਿ ਉਹ ਦੁਨੀਆ ਦੇ ਨਾਲ ਚਾਲ ਮਿਲਾ ਕੇ ਨਹੀਂ ਚੱਲਦੇ ਅਤੇ ਉਹ ਸਤਿਗੁਰਾਂ ਦੇ ਅਲਫਾਜ਼ਾਂ ਦੀ ਰਫਤਾਰ ਦੇ ਨਾਲ ਚੱਲਦੇ ਨੇ। ਦੁਨੀਆ ਦੀ ਰਫਤਾਰ, ਤੂੰ ਫਰਸ਼ 'ਤੇ ਹੋਵੇਂ, ਦੁਨੀਆ ਫਰਸ਼ 'ਤੇ ਹੋਵੇ, ਸਤਿਗੁਰੂ ਕਹਿੰਦੇ ਨੇ ਰਫਤਾਰ ਜਿਹੜੀ ਗੁਰੂ ਦੇ ਵਚਨਾਂ ਦੇ ਨਾਲ ਚੱਲਦੀ ਹੈ। ਆਪਣੇ ਆਪ ਨੂੰ ਜਦੋਂ ਇਨਸਾਨ ਜਿੱਤਦਾ ਹੈ ਤਾਂ ਮਨ ਕਰਕੇ ਜਿੱਤ ਸਕਦਾ ਹੈ, ਮਾਇਆ ਕਰਕੇ, ਧਨ ਦੌਲਤ ਕਰਕੇ ਦੁਨੀਆ ਨਾ ਜਿੱਤੀ ਹੈ ਤੇ ਨਾ ਜਿੱਤੀ ਜਾ ਸਕਦੀ ਹੈ। ਮਨ ਕਰਕੇ ਦੁਨੀਆ ਨੂੰ ਬੜਿਆਂ ਨੇ ਜਿੱਤਿਆ ਹੈ। ਮਨ ਜੀਤੈ ਜਗ ਜੀਤ, ਬੜਿਆਂ ਨੇ ਦੁਨੀਆ ਨੂੰ ਜਿੱਤਿਆ। ਤਾਂ ਸਤਿਗੁਰੂ ਕਹਿੰਦੇ ਨੇ ਆਪਣਾ ਤਿਆਗਣ ਦਾ ਭਾਵ ਮਨ ਜਿਹੜਾ ਗੁਰੂ ਕੰਚਨ ਸਿਉ ਪਾਈਐ ਨਹੀਂ ਤੋਲ ਮਨ ਦੇ ਰਾਮ ਲਿਆ ਹੈ। ਰੱਬ ਨੂੰ ਵੀ ਆਪਾਂ ਮੁੱਲ ਲੈ ਲੈਂਦੇ ਹਾਂ। ਧਨ ਦੌਲਤ ਰੱਬ ਦੀ, ਰੁਤਬੇ ਰੱਬ ਦੇ, ਜੋ ਕੁਝ ਸਾਨੂੰ ਦਿੱਤਾ ਰੱਬ ਦਾ, ਹਾਲਾਂਕਿ ਮਨ ਵੀ ਰੱਬ ਦੀ ਹੈ, ਪਰ ਸਤਿਗੁਰੂ ਕਹਿੰਦੇ ਨੇ ਸਭ ਤੋਂ ਕੀਮਤੀ ਚੀਜ਼ ਤੇਰਾ ਮਨ ਹੈ। ਤਾਂ ਜਦੋਂ ਇਹ ਅਰਪਣ ਕਰਦਾ ਤਾਂ ਫਿਰ ਰੱਬ ਦਾ ਸਭ ਕੁਝ ਖਜ਼ਾਨਾ ਹੀ ਸਾਨੂੰ ਮਿਲਦਾ। ਤਾਂ ਸਤਿਗੁਰੂ ਕਹਿੰਦੇ ਨੇ ਆਪ ਤਿਆਗ ਸਰਣ ਗੁਰਦੇਵ, ਆਪਣਾ ਆਪੇ ਨੂੰ ਤਿਆਗ ਕੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਇਉਂ ਰਤਨ ਜਨਮ ਕਾ ਹੋਏ ਉਧਾਰ। ਰਤਨ ਜਨਮ ਹੈ ਸਾਡਾ, ਹੀਰੇ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੁਣ ਇਹ ਹੀਰੇ ਜੈਸਾ ਜਨਮ ਹੈ ਤੇਰਾ, ਇਹ ਰਤਨ ਹੋ ਗਿਆ, ਇਹ ਹੀਰਾ ਬਣ ਗਿਆ ਜਦੋਂ ਤੂੰ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਇਆ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਣ ਦਾ ਭਾਵ ਇਹ ਹੈ ਸੰਗਤ ਜੀ ਕਿ ਜਿਹੜੇ ਵੀ ਧਰਮ ਦੇ ਮੁਤਾਬਕ ਤੂੰ ਚੱਲਦਾ ਉਸ ਰੱਬ ਦਾ ਨਾਮ ਲੈ, ਰੱਬ ਦੀ ਬੰਦਗੀ ਕਰ। ਇਉਂ ਰਤਨ ਜਨਮ ਕਾ ਹੋਏ ਉਧਾਰ, ਕੀਮਤੀ ਮਨੁੱਖਾ ਜਨਮ ਦਾ ਉਧਾਰ ਹੋ ਜਾਂਦਾ। ਇਹ ਮਨੁੱਖਾ ਜਨਮ ਕੀਮਤੀ ਹੋ ਜਾਂਦਾ। ਅਤੇ ਜੇ ਨਹੀਂ ਕੀਮਤੀ ਹੈ ਤਾਂ ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਕਿ ਧ੍ਰਿਗ ਅਬੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਫਿਰ ਧ੍ਰਿਗ ਕਹਿੰਦੇ ਆ ਲਾਹਨਤ, ਲੱਖਾਂ ਦੀ ਲਾਹਨਤ ਹੈ ਤੈਨੂੰ ਜੇ ਦੁਨੀਆ ਦੇ ਵਿੱਚ ਆਇਆ ਹੈ, ਰੱਬ ਦੀ ਬੰਦਗੀ ਨਹੀਂ ਕੀਤੀ, ਕੋਈ ਭਲੇ ਕਰਮ ਨਹੀਂ ਕਰ ਸਕਿਆ। ਦੁਨੀਆ ਭਰ ਦੀ ਲਾਹਨਤ ਹੈ ਤੈਨੂੰ ਜੇ ਨਹੀਂ ਕਰ ਸਕਿਆ। ਤਾਂ ਸਤਿਗੁਰੂ ਕਹਿੰਦੇ ਨੇ ਹਰ ਹਰ ਸਿਮਰ ਪ੍ਰਾਨ ਆਧਾਰ। ਹੁਣ ਕਿਹਨੂੰ ਸਿਮਰਨਾ ਸੰਗਤ ਜੀ? ਰੱਬ ਕੋਈ ਵੱਖਰਾ ਨਹੀਂ ਇਹਨੂੰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੈਨੂੰ ਵੱਖਰਾ ਕੋਈ ਜੋੜ ਰਹੇ ਆ। ਰੱਬ ਜਿਹੜੇ ਤੇਰੇ ਪ੍ਰਾਣਾਂ ਦਾ ਆਸਰਾ ਹੈ, ਜਿਹਨੇ ਤੇਰੀ ਪ੍ਰਾਣਾਂ ਦੀ ਸਵਾਸਾਂ ਦੀ ਲੜੀ ਨੂੰ ਬਰਕਰਾਰ ਰੱਖਿਆ ਹੋਇਆ, ਉਹਨੂੰ ਜਪਣਾ ਹੈ, ਪ੍ਰਾਣਾਂ ਦਾ ਆਧਾਰ ਹੈ, ਉਹਨੂੰ ਸਿਮਰਨਾ ਜੋ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ। ਅਨਕ ਉਪਾਵ ਨਾ ਛੁੱਟਣ ਹਾਰ।
ਲੱਖਾਂ ਤੂੰ ਯਤਨ ਕਰ ਲਈ, ਦੁਨੀਆ ਦੇ ਵਿੱਚ ਨਾ ਘਾਟ ਹੈ, ਨਾ ਵਾਧ ਹੈ, ਨਾ ਘਾਟ ਵਾਧ ਹੋਤ ਹੈ। ਜਿਹੜਾ ਸੁਆਸਾਂ ਦੀ ਲੜੀ ਰੱਬ ਨੇ ਪਰੋਈ ਹੈ, ਤਾਂ ਉਹ ਛੁੱਟਣ ਹਾਰ ਵੀ ਉਹੀ ਹੈ, ਛੁਟਾਵਣ ਬੰਨਣ ਹਾਰਾ ਵੀ ਉਹੀ ਹੈ। ਤਾਂ ਮੰਨ ਲਓ ਸਭ ਕੁਝ ਰੱਬ ਦੇ ਹੱਥ ਵਿੱਚ ਹੈ। ਤੇ ਅਨਕ ਯਤਨ ਤੂੰ ਕਰ ਲਈ, ਤੇਰੇ ਅਨਕ ਯਤਨ ਉੱਥੇ ਕਿਸੇ ਕੰਮ ਦੇ ਨਹੀਂ। ਸਿਮਰਤ ਸ਼ਾਸਤਰ ਵੇਦ ਵਿਚਾਰੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਬੜੀਆਂ ਨੇ ਸਿਮਰਤੀਆਂ ਸ਼ਾਸਤਰੀਆਂ, ਸ਼ਾਸਤਰ ਜਿਹੜੇ ਨੇ ਬੜੇ ਵਿਚਾਰੇ ਨੇ। ਛੇ ਸਿਮਰਤੀਆਂ ਨੇ ਅਤੇ ਸ਼ਾਸਤਰ ਨੇ, ਇੱਕ ਸੌ ਅੱਠ ਉਪਨਿਸ਼ਦਾਂ ਨੇ, ਚਾਰ ਵੇਦ ਨੇ, ਬੜੀਆਂ ਗਿਆਨ ਵਿਚਾਰੇ ਆ। ਅਤੇ ਸਾਰਾ ਇਹੋ ਗਿਆਨ ਕਹਿੰਦੇ ਨੇ ਵੇਦ ਵਿਚਾਰੇ, ਤਤ ਗਿਆਨ ਤੋਂ ਬਿਨਾਂ ਇਨਸਾਨ ਦੇ ਕੋਲ ਕੁਝ ਵੀ ਨਹੀਂ। ਗਿਆਨ ਹੈ, ਅੱਜ ਦੇ ਇਨਸਾਨ ਦੇ ਕੋਲ ਸਮਝ ਬੜੀ ਹੈ, ਪਰ ਜਿਤਨਾ ਗਿਆਨ ਹੈ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰ। ਗਿਆਨ ਹੈ ਤਾਂ ਹੈ, ਪਰ ਦਲੀਲ ਜਦੋਂ ਆ ਜਾਂਦੀ ਹੈ ਤਾਂ ਉੱਥੇ ਫਿਰ ਸਤਿਗੁਰੂ ਕਹਿੰਦੇ ਨੇ, ਜਦੋਂ ਰੱਬ ਦਾ ਨਾਮ ਜਪੈ, ਰੱਬ ਦੀ ਬੰਦਗੀ ਕੀਤੇ ਆ, ਇਨਸਾਨ ਜਦੋਂ ਰੱਬ ਦੇ ਦਰ 'ਤੇ ਪ੍ਰਵਾਨ ਹੁੰਦਾ ਤਾਂ ਉਦੋਂ ਪਿਆਰ ਮੁਹੱਬਤ ਦੇ ਨਾਲ ਹੁੰਦਾ। ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਸਤਿਗੁਰੂ ਕਹਿੰਦੇ ਨੇ ਤੇਰੀ ਵਿੱਦਿਆ ਸ਼ਾਸਤਰਾਂ ਨੂੰ, ਵੇਦਾਂ ਨੂੰ ਵਿਚਾਰਨ ਦੀ ਸੀ, ਉਹਨਾਂ ਨੂੰ ਪੜ੍ਹ ਕੇ ਹੰਕਾਰ ਦੀ ਨਹੀਂ ਸੀ। ਰੱਬ ਨੇ ਤੈਨੂੰ ਦਿੱਤਾ, ਇਹਦੇ ਕਰਕੇ ਦਿੱਤਾ ਕਿ ਤੂੰ ਉਹਦੇ ਵਿੱਚੋਂ ਕੁਝ ਵਿਚਾਰ ਸਕੇ ਅਤੇ ਅੱਗੇ ਤੂੰ ਥੋੜ੍ਹਾ ਸੋਝੀ ਦੇ ਸਕੇ, ਪਰ ਆਪਣੇ ਦੇ ਵਿੱਚ ਹੰਕਾਰ ਆ ਗਿਆ। ਤਾਂ ਸਤਿਗੁਰੂ ਕਹਿੰਦੇ ਨੇ ਜਿਹੜੇ ਵੇਦ ਵਿਚਾਰ ਨੇ, ਉਹ ਇਹ ਕਹਿੰਦੇ ਨੇ ਹਰ ਕੀ ਭਗਤ ਕਰੋ ਮਨ ਲਾਏ। ਵੇਦ ਪੜ੍ਹ ਲੈ, ਸ਼ਾਸਤਰ ਪੜ੍ਹ ਲੈ, ਵੇਦ ਕਤੇਬ ਪੜ੍ਹ ਲੈ, ਕੁਰਾਨ ਪੜ੍ਹ ਲੈ, ਜਿਹੜੇ ਮਰਜ਼ੀ ਧਰਮ ਨੂੰ ਪੜ੍ਹ ਲੈ, ਸਾਰੇ ਇੱਕੋ ਹੀ ਗੱਲ ਕਹਿੰਦੇ ਨੇ, ਉਹਦੇ ਪਰਮਾਤਮਾ ਦੀ ਬੰਦਗੀ ਕਰੋ, ਉਹਦੇ ਨਾਲ ਆਪਣਾ ਮਨ ਲਾਓ, ਕਿਉਂਕਿ ਮਨ ਵਾਂਛਤ ਨਾਨਕ ਫਲ ਪਾਏ। ਮਨ ਵਾਂਛਤ ਕਹਿੰਦੇ ਨੇ ਮਨ ਦੀ ਇੱਛਾ ਦੇ ਅਨੁਸਾਰ। ਅਤੇ ਹਰ ਕੋਈ ਚਾਹੁੰਦਾ ਮਨ ਦੀ ਇੱਛਾ ਦੇ ਅਨੁਸਾਰ ਸਾਨੂੰ ਮਾਇਆ ਮਿਲੇ, ਮਨ ਦੀ ਇੱਛਾ ਦੇ ਮੁਤਾਬਕ ਸਾਡੇ ਅਹੁਦੇ ਹੋਣ, ਮਨ ਦੀ ਇੱਛਾ ਦੇ ਮੁਤਾਬਕ ਸਾਡੀ ਪ੍ਰਭੁਤਾ ਵਧੇ, ਮਨ ਦੀ ਇੱਛਾ ਦੇ ਨਾਲ ਹੀ ਸਭ ਕੁਝ ਹੋਵੇ। ਸਤਿਗੁਰੂ ਕਹਿੰਦੇ ਹੋਵੇਗਾ, ਪਰ ਜਿਹੜਾ ਇੱਛਾ ਪੂਰੀਆਂ ਕਰਨ ਵਾਲਾ ਹੈ ਨਾ, ਤਾਂ ਉਹਨੂੰ ਦਿਲੋਂ ਜਾਨ ਦੇ ਨਾਲ, ਉਹਨੂੰ ਪੂਰੀ ਸ਼ਿੱਦਤ ਦੇ ਨਾਲ ਉਹਦੀ ਬੰਦਗੀ ਕਰਨੀ ਪੈਣੀ। ਤਾਂ ਫਿਰ ਜਾ ਕੇ ਸਤਿਗੁਰੂ ਕਹਿੰਦੇ ਨੇ ਭਾਈ ਰੱਬ ਦਾ ਪਿਆਰ, ਰੱਬ ਦੀ ਮੁਹੱਬਤ ਸਾਡੀ ਝੋਲੀ ਦੇ ਵਿੱਚ ਪੈਂਦੀ ਹੈ। ਭਾਵ ਕਿ ਸਾਡੀਆਂ ਮਨ ਵੰਛਤ ਸਾਰੀਆਂ ਪੂਰੀਆਂ ਕਰਦੇ ਨੇ ਜਦੋਂ ਅਸੀਂ ਗੁਰੂ ਦੇ ਨਾਲ ਪ੍ਰੇਮ ਮੁਹੱਬਤ ਕਰਦੇ ਹਾਂ ਜੀ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।